ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ।
ਹੂੰ।
ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ ਡੇਢ ਵਜੇ, ਅੱਗ ਲੱਗੀ ਹੋਈ ਸੀ।
ਹੂੰ।
ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ।
ਹੂੰ।
ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ।
ਹੂੰ।
ਦੂਜੀ ਗੱਡੀ ਆਈ, ਉਹ ਤੋਂ ਬਗੈਰ ਉਹ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸਵਾਹ ਹੋ ਚੁੱਕੀ।
ਠੀਕ।